ਜੀ ਸਾਨੂੰ ਨਾ ਗੁਰੂ ਨੇ ਬਾਣੀ ਦੇ ਵਿੱਚ ਆਖਿਆ ਕਿ ਮੇਰੀ ਖਲੋਂ ਮੋਜੜੇ ਗੁਰਸਿੱਖ ਹੰਡੰਦੇ ਸਾਡੇ ਚੰਮ ਦੇ ਜੁੱਤੇ ਵੀ ਬਣ ਜਾਣ ਤੇ ਗੁਰਸਿੱਖਾਂ ਦੇ ਪੈਰਾਂ 'ਚ ਪੈ ਜਾਣ ਤੇ ਉਹ ਚੰਗੀ ਗੱਲ ਆ ਸਾਨੂੰ ਸਾਡੇ ਗੁਰੂ ਦੀ ਬਾਣੀ ਨੇ ਜੋੜਨਾ ਦੱਸਿਆ ਕਠੇ ਹੋ ਕੇ ਤੁਰਨਾ ਦੱਸਿਆ ਤੋੜਨਾ ਨਹੀਂ ਦੱਸਿਆ ਠੀਕ ਆ ਕਈ ਵਾਰੀ ਗਲਤੀਆਂ ਹੁੰਦੀਆਂ ਪਰ ਜੇ ਕੋਈ ਸੱਚੇ ਦਿਲੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਸ਼ਰਨ ਆਜੇ ਤਾਂ ਗੁਰੂ ਸਾਡਾ ਬਖਸ਼ੇਂਦਾ ਉਹ ਬਖਸ਼ਦਾ ਦੂਜੀ ਗੱਲ ਧਰਮ ਪਰਵਰਤਨ ਮੈਂ ਕੱਲ 6 ਪਿੰਡਾਂ ਦੇ ਵਿੱਚ ਗੁਰਦਾਸਪੁਰ ਦਾ ਹੀ ਪ੍ਰੋਗਰਾਮ ਲਿਖਿਆ ਹਰ 10 ਕਿਲੋਮੀਟਰ ਬਾਅਦ ਪਰ ਉੱਥੇ ਮੈਂ ਪੈਰਲਰ ਜੋ ਕੁਝ ਦੇਖਿਆ ਉਹ ਬੜਾ ਗੰਭੀਰ ਆ ਇਕੱਠ ਵੱਡੇ ਆ ਮੈਂ ਪ੍ਰੇਮ ਦੀ ਗੱਲ ਕਰ ਰਿਹਾ ਆ ਆਪਾਂ ਧਰਮ ਪਰਵਰਤਨ ਦੇ ਮਸਲੇ ਤੇ ਸਾਰੀ ਕੌਮ ਨੂੰ ਇਕੱਠਾ ਕਰਨਾ ਚਾਹੁੰਦੇ ਆ ਤਾਂ ਕਿ ਧਰਮ ਪ੍ਰਚਾਰ ਦੀ ਲਹਿਰ ਇਕੱਠੇ ਹੋ ਕੇ ਚੱਲੇ ਉਹਦੇ ਤਹਿਤ ਮੈਂ ਸਾਰਿਆਂ ਨੂੰ ਅਪੀਲ ਕੀਤੀ ਹੈ ਸਾਰਿਆਂ ਦੇ ਵਿੱਚ ਮੈਂ ਜਿਸ ਧਰਤੀ ਤੇ ਖੜਾ ਵਾਂ ਇਹ ਮਹਿਤੇ ਦੇ ਨੇੜੇ ਆ ਦਮਦਮੀ ਟਕਸਾਲ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਾਈ ਰਾਮ ਸਿੰਘ ਜੀ ਖਾਲਸਾ ਦਮਦਮੀ ਟਕਸਾਲ ਭਾਈ ਮਰੀਕ ਸਿੰਘ ਜੀ ਜਨਾਲਾ ਇਹਦੇ ਤੋਂ ਇਲਾਵਾ ਨਾਨਕਸਰ ਸੰਪਰਦਾਵਾਂ ਪ੍ਰਬੰਧਕ ਕਮੇਟੀ ਦੇ ਵੱਲੋਂ ਹੀ ਇਹ ਲਹਿਰ ਚੱਲ ਰਹੀ ਆ ਸ਼ਤਰ ਸ਼ਾਇਆ ਸ੍ਰੀ ਅਕਾਲ ਤਖਤ ਸਾਹਿਬ ਦੀ ਆ ਔਰ ਮੈਂ ਇਹਦੇ ਤੇ ਵਿਸ਼ੇਸ਼ ਬੇਸ਼ ਬੇਨਤੀ ਸਾਰੇ ਪ੍ਰਚਾਰਕਾਂ ਨੂੰ ਕੀਤੀ ਆ ਢੜੀਆਂ ਵਾਲੇ ਜੇ ਉਹ ਪੰਥ ਦੀ ਮੁੱਖ ਧਾਰਾ ਚਾਣ ਕੇ ਪਰੰਪਰਾਵਾਂ ਦੀ ਗੱਲ ਕਰਦੇ ਆ ਔਰ ਅਕਾਲ ਤਖ਼ਤ ਸਾਹਿਬ ਦੀ ਸਰਵ ਧਰਮ ਪ੍ਰਚਾਰ ਦੇ ਖੇਤਰ ਦੇ ਵਿੱਚ ਫੇਰ ਚੱਲਣ ਇਹ ਮੇਰੀ ਰੀਝ ਆ ਅਮਰਤ ਸੰਚਾਰ ਉਹ ਪਿੰਡ ਪਿੰਡ ਕਰਾਉਣ ਜੇਵੇ ਉਹਨਾਂ ਦਾ ਇੱਕ ਵੀ ਉਹਨਾਂ ਦਾ ਇੱਕ ਬਿਆਨ ਆਇਆ ਕਿ ਮੈਂ ਆਪ ਖੁਦ ਪੰਜਾਂ ਪਿਆਰਿਆਂ 'ਚ ਸ਼ਾਮਲ ਹੋਊਂਗਾ ਤੇ ਜਦੋਂ ਪੰਜ ਬਾਣੀਆਂ ਦਾ ਪਾਠ ਹੁੰਦਾ ਉਹਦੇ ਚ ਜਪਜੀ ਸਾਹਿਬ ਜਾਬ ਸਾਹਿਬ ਤਾਪ ਪ੍ਰਸਾਦ ਸੁਬਈ ਸਾਹਿਬ ਸੁਬਈਏ ਕਬਿਓ ਬਾਤ ਚ ਬੇਨਤੀ ਚੌਪਈ ਤੇ ਆਨੰਦ ਸਾਹਿਬ ਉਹਨਾਂ ਨੇ ਇਹ ਕਿਹਾ ਵੀ ਮੈਂ ਵੀ ਸ਼ਾਮਲ ਹੋਊਂਗਾ ਮੈਨੂੰ ਵਧੀਆ ਲੱਗਾ ਉਹ ਵੀ ਇਹ ਮਹਿਸੂਸ ਕਰਦੇ ਆ ਕਿ ਹੁਣ ਸਮਾਂ ਇਕੱਠੇ ਹੋ ਕੇ ਚੱਲਣੇ ਹੋ ਕੇ ਚੱਲਣ ਦਾ ਵਾ ਉਹ ਵੀ ਅਕਾਲ ਤਖਤ ਸਾਹਿਬ ਤੇ ਆਉਣ ਆਪਣਾ ਪੱਖ ਲੈ ਕੇ ਪੰਜ ਸਿੰਘ ਸਹਿਬਾਨਾਂ ਦੀ ਕਤਰਦਾਜ ਉਹਨਾਂ ਦਾ ਵੀ ਮਸਲਾ ਵਿਚਾਰਿਆ ਜਾਊਗਾ ਗੁਰੂ ਸਾਡਾ ਗਲੇ ਲਾਉਂਦਾ ਗਲੇ ਲਾਉਂਦਾ ਵਾ ਸਾਰਿਆਂ ਨੂੰ ਗੁਰੂ ਨੇ ਗਲੇ ਲਾਉਣ ਲਈ ਆਖਿਆ ਜੋ ਸ਼ਰਨ ਆਵੇ ਤਿਸ ਕੰਠ ਲਾਵੇ ਇਹ ਬਿਰਦ ਸੁਆਮੀ ਸੰਦਾ ਜਿਹੜਾ ਵੀ ਸ਼ਰਨ ਆਊਗਾ ਗੁਰੂ ਨੇ ਗਲੇ ਲਾਇਆ ਧਰਮ ਪ੍ਰਚਾਰ ਦੀ ਲਹਿਰ ਦੇ ਤਹਿਤ ਮੈਂ ਚਾਹੁੰਨਾ ਮੈਂ ਭਾਵੇਂ ਬਾਬਾ ਦਲੇਰ ਸਿੰਘ ਖੇੜੀ ਵਾਲੇ ਆਇਦਰ ਡਾਕਟਰ ਸ਼ਿਵ ਸਿੰਘ ਹੁਣੀ ਆ ਹੋਰ ਵੀ ਬੜੇ ਪ੍ਰਚਾਰਕ ਹੈਗੇ ਨੇ ਨਾਮੀ ਉਹ ਸਾਰੇ ਦੇ ਸਾਰੇ ਜਿਹੜੇ ਰੋਜ਼ ਹੀ ਬੋਲਦੇ ਆ ਉਹ ਆਪਾਂ ਇਕੱਠੇ ਹੋ ਕੇ ਧਰਮ ਪ੍ਰਚਾਰ ਦੀ ਲਹਿਰ ਦੇ ਵਿੱਚ ਸਹਿਯੋਗ ਕਰੀਏ ਇਸ ਕਰਕੇ ਮੈਂ ਸਾਰਿਆਂ ਤੋਂ ਸਹਿਯੋਗ ਦੀ ਆਸ ਕਰਦਾ ਤੇ ਜਿਹੜੀ ਇਕਤਰਤਾ ਸਦਣੀ ਹੈ ਕੇ ਇਸ ਮਸਲੇ ਦੇ ਸਦਣੀ ਆ ਦੂਜੀ ਅਸੀਂ ਸਦਣੀ ਆ ਫਿਲਮਾਂ ਦੇ ਮਸਲੇ ਤੇ ਵੱਖ-ਵੱਖ ਵਿਦਵਾਨ ਸਦਣੇ ਆ ਉਹਨਾਂ ਦੇ ਸੁਝਾਵਾਂ ਦੇ ਤਹਿਤ ਫਿਰ ਅਗਲੇ ਗੁਰਮਤੇ ਹੋਣਗੇ ਕਿਉਂਕਿ ਬਹੁਤ ਸਾਰੇ ਕੰਮ ਸिखਾਂ ਲਈ ਕਰਨ ਵਾਲੇ ਹੈਗੇ ਆ ਤੇ ਉਹ ਕਰਨੇ ਚਾਹੀਦੇ ਆ ਮੈਂ ਵੀ ਇੱਕ ਪ੍ਰਚਾਰ ਦਾ ਜ਼ਰੀਆ ਬਣਦਾ ਦੇਖੋ ਪਰ ਉਹਦੀ ਉਹਦੀ ਕੀ ਰੂਪਰੇਖਾ ਹੋਵੇ ਗੁਰੂਆਂ ਦੇ ਕਿਰਦਾਰ ਨਹੀਂ ਕਰ ਸਕਦਾ ਗੁਰੂ ਪਰਿਵਾਰ ਦੇ ਨਹੀਂ ਕਰ ਸਕਦਾ ਸਾਡੇ ਸ਼ਹੀਦਾਂ ਦੇ ਨਹੀਂ ਕਰ ਸਕਦਾ ਇਤਿਹਾਸ ਜਿਹੜਾ ਵਾ ਉਹ ਸਾਖੀ ਦਾ ਮਸਲਾ ਵਾ ਚਾਕੀ ਦਾ ਨਹੀਂ ਆ ਸਾਡੀਆਂ ਪਰੰਪਰਾਵਾਂ ਐ ਐਸਜੀਪੀਸੀ ਦੇ ਮਤੇ ਆ ਉਹਦੇ ਸੰਬੰਧੀ ਵੀ ਇੱਕ ਜਿਹੜੀ ਆਪਣੀ ਹੈਗੀ ਆ ਇਕਤਰਤਾ ਸਿੱਖ ਵਿਦਵਾਨਾਂ ਦੇ ਨਾਲ ਸਿੱਖ ਜਥੇਬੰਦੀਆਂ ਨਾਲ ਹੋਊਗੀ ਤੋਂ ਇਹ ਦੋਨੇ ਮਸਲੇ ਅਹਿਮ ਆ ਪਰ ਸਭ ਤੋਂ ਅਹਿਮ ਆ ਧਰਮ ਪਰਿਵਰਤਨ ਦਾ ਮਸਲਾ ਉਹਦੇ ਲਈ ਅਸੀਂ ਚਾਹੁੰਦੇ ਆ ਕਿ ਸਾਰੇ ਸਹਿਯੋਗ ਕਰਨ ਆਪਾਂ ਇਕੱਠੇ ਹੋ ਕੇ ਚੱਲੀਏ ਔਰ ਅਸੀਂ ਇਕੱਠੇ ਹੋ ਕੇ ਚੱਲ ਸਕਦੇ ਆ ਚਿਖੇ ਜਾਂਦੇ ਜੋ ਕਰਨ ਆਪਾਂ ਇਕੱਠੇ ਹੋ ਕੇ ਚੱਲੀਏ ਔਰ ਅਸੀਂ ਇਕੱਠੇ ਹੋ ਕੇ ਚੱਲ ਸਕਦੇ ਉਹ ਵੇਖੋ ਵੈਸੇ ਤੇ ਮੈਂ ਪਹਿਲਾਂ ਵੀ ਕਹਿੰਨਾ ਵੀ ਸਿੱਖ ਜਿਹੜਾ ਗੁਰੂ ਨਾਲ ਜੁੜਿਆ ਉਹ ਤੇ ਨਹੀਂ ਕਰਦਾ ਪਰ ਲਾਲਚ ਲਾਲਚ ਦੇ ਕੇ ਜੇ ਕੋਈ ਅੱਜ ਇਧਰ ਜਾ ਰਿਹਾ ਕੱਲ ਉਧਰ ਚਲ ਜਾਊ